ਆਹ ਕਿਹਦਾ ਫੋਨ ਆ ਗਿਆ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ, ਕੌਣ ਜੀ?
ਮੈਂ ਜੱਗੀ ਬੋਲਦਾ ਸੀਗਾ ਜੀ, ਕਰਨੀ ਨੇ ਭੇਜਿਆ।
ਕਰਨੀ ਕੌਣ? ਨਿੱਕਾ?
ਤੁਹਾਡਾ ਬਾਈ ਬਾਈ ਛੋਟਾ। ਹਾਂਜੀ ਹਾਂਜੀ, ਛੋਟਾ ਬਾਈ।
ਅੱਛਾ ਅੱਛਾ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਕਿੱਥੋਂ ਬੋਲਦੇ ਹੋ?
ਜਲੰਧਰੋਂ ਵੀਰੇ। ਆਪਾਂ ਮੈਂ ਵੈਸੇ ਕੋਟਕਪੂਰੇ ਐਂਟਰ ਹੋ ਗਿਆ ਸੀਗਾ ਤੇ ਆਪਣੀ ਸ਼ੋਪ।
ਨਹੀਂ, ਤੁਸੀਂ ਜਲੰਧਰੋਂ ਆਏ ਹੋ?
ਹਾਂਜੀ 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 ਹਾਂਜੀ।
ਅੱਛਾ, ਕਿਵੇਂ ਸੀ ਪੁੱਤਰ?
ਹਾਂ, ਸਮਾਨ ਸੀਗਾ ਥੋੜਾ ਜਿਹਾ, ਕਰਨੀ ਨੇ ਭੇਜਿਆ ਸੀਗਾ।
ਅੱਛਾ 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 ਅੱਛਾ, ਆ ਜਾਓ ਆ ਜਾਓ ਆ ਜਾਓ, ਇੱਥੇ ਢੋਡਾ ਚੌਂਕ 'ਚ ਆਪਣਾ ਸ਼ੋਰੂਮ ਹੈ Maksonz, ਕੱਪੜਿਆਂ ਦਾ ਸ਼ੋਰੂਮ ਹੈ, ਜਿਹਨੂੰ ਮਰਜ਼ੀ ਪੁੱਛ ਲਓ।
ਠੀਕ ਹੈ ਜੀ,
ਹੈ
ਓਕੇ ਓਕੇ, ਮੈਂ ਤੁਹਾਨੂੰ ਨਾ ਬੈਕ ਕਾਲ ਕਰਦਾ ਉੱਥੇ ਪਹੁੰਚ ਕੇ ਜੀ।
ਆ ਠੀਕ ਹੈ ਠੀਕ ਹੈ ਠੀਕ ਹੈ, ਆ ਜਾਓ।
ਠੀਕ ਹੈ ਠੀਕ ਹੈ ਠੀਕ ਹੈ ਠੀਕ।
A few moments later.
ਸਤਿ ਸ਼੍ਰੀ ਅਕਾਲ ਬਾਈ,
ਉਹ ਬੱਲੇ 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 ਜੱਗੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਠੀਕ ਹੋ ਜੀ? ਹਾਂਜੀ ਵਧੀਆ ਵਧੀਆ ਵੀਰੇ, ਵਧੀਆ।
ਸਤਿ ਸ਼੍ਰੀ ਅਕਾਲ ਜੀ। ਆਓ ਜੀ ਆਓ ਜੀ ਆਓ, ਛੋਟੇ ਚੇਅਰ ਲਾ ਦੇ। ਬੈਠੋ ਬਾਈ ਜੀ ਬੈਠੋ।
ਹੋਰ ਬਾਈ ਘਰ ਪਰਿਵਾਰ ਠੀਕ ਹੈ ਜੀ ਸਾਰੇ?
ਹੋਰ ਵਾਹ, ਵਧੀਆ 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 ਵਧੀਆ।
ਵਧੀਆ। ਮੈਂ ਕਿਹਾ ਨਿੱਕਾ ਰੌਲਾ ਬੜਾ ਪਾਉਂਦਾ ਸੀ, ਸਵੇਰੇ ਸਵੇਰੇ ਫੋਨ ਲਾਤਾ, ਕਹਿੰਦਾ ਬਾਈ ਨੂੰ ਜਾ ਕੇ ਸਮਾਨ ਦੇ ਕੇ ਆਓ ਜਲਦੀ ਸਮਾਨ ਦੇ, ਕਾਹਲੀ ਬਹੁਤ ਕਰੀ ਉਹਨੇ ਬੰਦੇ ਨੇ।
ਅੱਛਾ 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 ਅੱਛਾ,
ਹੋਰ
ਵਾਹ ਜੀ ਵਾਹ, ਲਓ ਜੀ ਲਓ, ਚੇਅਰ ਲਓ ਜੀ। ਹੋਰ ਠੀਕ ਹੋ? ਬੈਠੋ।
ਬਾਈ ਵਧੀਆ ਵਧੀਆ
ਤੇ ਜਾ ਪੁੱਤਰ ਐ ਕਰ, ਬਾਈਆ ਨੇ ਆਇਆ, ਪਾਣੀ ਪੂਣੀ ਪਿਆ ਪਹਿਲਾਂ ਤਾਂ, ਤੇ ਇੱਧਰ ਆ ਆ ਜਾ ਕੇ ਨਾ ਸਮਾਨ ਲਿਆ, ਐ ਕਰ, ਤੇ ਦੋ ਤਾਂ ਢੋਡੇ ਦੇ ਡੱਬੇ ਤੇ ਸਮੋਸੇ ਦੇ ਲਿਆ ਜਾ ਕੇ।
ਹਾਂਜੀ, ਠੀਕ ਹੈ ਬਾਈ। ਹਾਂਜੀ, ਠੀਕ ਹੈ ਜੀ।
ਠੀਕ ਹੈ। ਹੋਰ ਬਾਈ ਜੀ ਠੀਕ ਹੋ?
ਹਾਂਜੀ ਵਧੀਆ ਵਧੀਆ।
ਹੋਰ ਰਸਤੇ 'ਚ ਕੋਈ ਦਿੱਕਤ ਦੁੱਕਤ ਤਾਂ ਨਹੀਂ ਹੋਈ?
ਨਹੀਂ ਕੋਈ ਦਿੱਕਤ ਨਹੀਂ ਹੋਈ, ਬਸ ਚੜ੍ਹਦੀ ਕਲਾ ਸਾਰਾ ਕੁਝ।
ਆ ਜੀ ਵਾਹ ਵਾਹ ਜੀ ਵਾਹ।
ਨਿੱਕੇ ਨੇ ਨਿੱਕਾ ਕਹਿੰਦਾ ਜਾਓ ਬਾਈ ਕੋਲੇ, ਜਾਓ ਬਾਈ ਕੋਲੇ, ਮੈਂ ਕਿਹਾ ਜਾਣਾ ਹੀ ਪੈਣਾ ਹੁਣ ਤਾਂ।
ਅੱਛਾ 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 ਅੱਛਾ
ਵੈਸੇ ਤਾਂ ਮੇਰਾ ਪ੍ਰੋਗਰਾਮ ਨਹੀਂ ਸੀਗਾ ਇਦਾਂ, ਦਿੱਲੀ ਜਾਣ ਦਾ ਸੋਚ ਰਹੇ ਸੀਗੇ ਅੱਜ।
ਅੱਛਾ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਸਾਡੇ ਘਰ।
ਹਾਂ, ਤੇ ਸਪੈਸ਼ਲ ਛੋਟੇ ਵੀਰ ਨੇ ਕਿਹਾ ਵੀ ਵੱਡੇ ਬਾਈ ਕੋਲੇ ਜਾਣਾ, ਮੈਂ ਜਾਵਾਂਗੇ ਜ਼ਰੂਰ, ਕੋਈ ਚੱਕਰ ਨਹੀਂ। ਇਦਾਂ
ਆ ਵੀਰ ਜੀ ਕਿਵੇਂ ਮਾਸਕ ਲਾਈ ਬੈਠੇ
ਇਹ ਮਾਸਕ ਤੋਂ ਬਿਨਾਂ ਤਾਂ ਗਤੀ ਨਹੀਂ ਜੀ ਸਾਡੀ ਫਿਰ।
ਕਿਉਂ ਜੀ?
ਇਹ ਇਹ ਬਰੂਸਲੀ ਨਹੀਂ, ਬਰੂਸਲੀ ਮਲੇਸ਼ੀਆ ਤੋਂ, ਕੰਫੂ ਕਰਾ, ਹਾਂ ਕੰਫੂ ਕਰਾਟੇ, ਉਹਨਾਂ ਦਾ ਮੁੰਡਾ ਇਹ।
ਹਾਂ, ਬਰੂਸਲੀ ਉਹ ਕਰਾਟਿਆਂ ਵਾਲਾ? ਅੱਛਾ, ਹਾਂ ਜੀ ਹਾਂਜੀ। ਅੱਛਾ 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 ਅੱਛਾ,
ਤੇ ਜੇ ਇਹਦਾ ਮਾਸਕ ਕਿਤੇ ਲਵਾ ਦਈਏ ਤੇ ਸਾਨੂੰ ਚਾਰ ਘੰਟਿਆਂ ਦਾ ਰਾਹ ਅੱਠਾਂ ਘੰਟਿਆਂ ਦਾ ਪੈ ਜਾਣਾ ਸੀ।
ਹੈਂ ਉਹ ਲੋਕ ਫੋਟੋਆਂ ਕਰਾਉਂਦੇ ਆ ਤੇ ਇੱਥੇ ਲਾ ਲਓ ਜੀ, ਇੱਥੇ ਕਿਹੜਾ ਕੋਈ ਹੈਗਾ, ਅਸੀਂ ਵੀ ਦੇਖ ਲਈਏ ਚੰਨ ਦਾ ਮੁਖੜਾ।
ਲੋਕ, ਹਾਂ ਲੋਕ ਫੋਟੋਆਂ ਕਰਾਉਂਦੇ, ਰੋਕ ਲੈਂਦੇ ਆ ਗੱਡੀ 'ਚ। ਚਿੰਗ ਪੈ ਆ ਸ਼ਿ ਪਿਆ ਆ,
रहने बहुत बुरे लग रहे हो, तौबा तौबा तौबा, थारा मूड खराब कर दिया।
ਇਦਾਂ ਥੋੜਾ ਜਿਹਾ ਨਾ ਚੱਕਰ ਪੈਂਦਾ ਜੀ
ਵਾਕਈ ਮੁੰਡਾ ਬਾਹਲਾ ਹੈਂਡਸਮ ਹੈ, ਤੁਸੀਂ ਵੀ ਸਹੀ ਹੋ।
ਹੈ।
ਠੀਕ ਹੈ, ਹੋਰ ਸੁਣਾਓ, ਠੀਕ ਠਾਕ ਘਰ ਪਰਿਵਾਰ ਸਾਰੇ?
ਹਾਂਜੀ, ਹੋਰ ਸਭ ਵਧੀਆ, ਤੁਸੀਂ ਸੁਣਾਓ ਜੀ,
ਬਸ ਵਧੀਆ, ਗੁਰੂ ਮਹਾਰਾਜ ਦੇ ਬਾਹਰ ਬਹੁਤ ਸ਼ੁਕਰ ਹੈ ਵਾਹਿਗੁਰੂ ਦਾ, ਵਾਹਿਗੁਰੂ ਦਾ ਬਹੁਤ ਸ਼ੁਕਰ ਹੈ।
ਕੰਮ ਕਾਰ ਕਿੱਦਾਂ? ਚਲੋ ਵਧੀਆ ਗੱਲ ਹੈ।
ਤੇ ਬਾਹਰ ਤਾਂ ਫਿਰ ਮਿਹਨਤਾਂ ਬਹੁਤ ਕਰਨੀਆਂ ਪੈਂਦੀਆਂ ਨਾ। ਜੱਗੀ ਮੇਰਾ ਭਰਾ ਹੈ ਨਾ ਜੀ, ਉਹਨੂੰ ਮੈਂ ਮਸਾਂ ਭੇਜਿਆ ਜੀ ਲੋਕਾਂ ਤੋਂ ਕਰਜ਼ੇ ਚ।
ਮਿਹਨਤ ਦਾ ਤਾਂ ਜੀ ਦੇਖੋ ਉਹ ਮੁੱਲ ਪਾਈ ਵੀ ਜਾਂਦਾ ਜੀ ਫਿਰ ਤੁਹਾਡਾ।
ਆਇਆ ਵਾਹ ਜੀ ਵਾਹ, ਵਾਹ ਜੀ ਵਾਹ, ਨਹੀਂ ਬਹੁਤ ਸਿਆਣਾ ਬਹੁਤ।
ਹਾਂ, ਬਹੁਤ ਮਿਹਨਤ ਕਰਦਾ, ਬਹੁਤ ਜ਼ਿਆਦਾ। ਇਕੱਠੇ ਹੀ ਕੰਮ ਤੇ ਲੱਗੇ ਆ ਮੈਂ।
ਮੈਨੂੰ ਕਹਿੰਦਾ ਸੀ, ਕਹਿੰਦਾ ਤੁਹਾਡੇ ਵਾਸਤੇ ਬਹੁਤ ਸਮਾਨ ਲਿਆ ਪਿਆ ਤੇ ਹਾਂ ਸਮਾਨ ਵੀ ਕੀ ਆਉਂਦਾ, ਤੇ ਬਹੁਤ ਸਮਾਨ ਲਿਆ ਪਿਆ।
ਹਾਂ, ਸਮਾਨ ਬਥੇਰਾ ਭੇਜਿਆ ਉਹਨੇ ਤੇ
ਤੇ ਮੈਂ ਕਹਿੰਦਾ ਵੀ ਕਬਾਈ ਹੱਥ ਭੇਜੂੰਗਾ, ਗੇੜਾ ਨਹੀਂ ਨਾ ਲੱਗੇ ਕਿਸੇ ਦਾ, ਫਿਰ ਗੇੜਾ ਲੱਗ ਜੇ, ਏਡਾ ਮਹਿੰਗਾ ਸਮਾਨ ਹੈ ਜੀ, ਕਿਹੜਾ ਕਿਸੇ ਦੇ ਹੱਥ ਹਨਾ।
ਹਾਂ ਆ ਮੈਂ ਉਹਨੂੰ ਕਿਹਾ ਸੀ ਗੇੜਾ ਮੈਂ ਇਹ ਵੀ ਵੈਸੇ ਤੇ ਇਦਾਂ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਮੈਂ ਆਪਾਂ ਇੰਡੀਆ ਚੱਲਿਆ ਤੇ ਤੂੰ ਵੀ ਚੱਲ ਵੜ।
ਹਾਂਜੀ, ਅੱਛਾ,
ਬੋਲਾ ਨਹੀਂ, ਮਿਹਨਤ ਮਿਹਨਤ ਕਰਨੀ ਹੈ ਕਹਿੰਦਾ ਮੈਂ ਇੱਥੇ ਇੱਥੇ ਹੀ ਕੰਮ ਕਰਨਾ ਹਜੇ ਇਦਾਂ।
ਬਹੁਤ ਮਿਹਨਤੀ ਹੈ, ਬਹੁਤ ਦਿਨ ਪਰ ਰਾਤ ਮਿਹਨਤ ਕਰਦਾ, ਤਾਂ ਬਹੁਤ ਬਹੁਤ ਮਿਹਨਤੀ ਹੈ।
ਹੋਰ
ਹੋਰ ਬਸ ਵਧੀਆ, ਤੁਸੀਂ ਸੁਣਾਓ ਨਵੀਂ ਤਾਜੀ?
ਵਧੀਆ ਵਧੀਆ ਭਾਈ,
ਲਿਆ ਵੀ ਟਿੰਕੂ, ਲਿਆ ਸਮਾਨ ਭਰਾ ਵਾਸਤੇ, ਵਿਚਾਰੇ ਇੰਨੀ ਦੂਰੋਂ ਆਏ ਆ, ਪਤਾ ਨਹੀਂ ਕੁਛ ਖਾਧਾ ਰਸਤੇ 'ਚ ਕਿ ਨਹੀਂ, ਹਨਾ। ਲਓ ਜੀ, ਲਓ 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 ਭਾਜੀ ਲਓ।
ਬਸ ਚੱਲੀ ਜਾਂਦਾ ਜੀ। ਹਾਂ
ਸਮਾਨ ਇੱਧਰ ਕਰ ਦਈਏ ਜੀ ਆਪਾਂ ਥੋੜਾ ਹਨਾ, ਖਾਣ ਖਾਓ, ਖੁੱਲ ਕੇ ਖਾਓ ਤੁਸੀਂ।
ਆ ਜਰੂਰ ਜਰੂਰ ਬਾਈ, ਕਰ ਦਿਓ ਕਰ ਦਿਓ। ਹਾਂਜੀ ਹਾਂਜੀ, ਕੋਈ ਆਓ ਬਾਈ ਸ਼ੁਰੂ ਕਰੋ।
ਬਸ ਲਓ ਜੀ ਲਓ।
ਠੀਕ ਲਾ ਹੈ,
ਸਵਾਦ ਹੈ, ਸਵਾਦ ਲੱਗੇ ਨਾ?
ਇਦਾਂ ਨਹੀਂ ਪਤਾ ਲੱਗਣਾ ਬਾਈ ਇਹਨੂੰ। ਹੈ ਆ ਲੈ ਹਾਂ ਹੂੰ ਇੰਗਲਿਸ਼ ਆਉਂਦੀ ਹੈ ਬਾਈ ਥੋੜੀ ਜਿਹੀ ਇਹਨੂੰ, ਇੰਗਲਿਸ਼ ਚ ਕੋਈ ਗੱਲਬਾਤ ਉਦਾਂ।
ਮੁੰਡੇ ਦੇ ਟੈਟੂ ਕਦਾ ਬਣਿਆ ਜੀ?
ਮੂਸੇ ਵਾਲੇ ਦਾ ਫੈਨ ਆ। ਠੀਕ ਆ। ਹੂੰ
ਵਾਹ ਜੀ ਵਾਹ।
ਬਾਬੀ ਬਾਬੀ
ਸਿਰ ਉੱਤੇ ਹੁੰਦਾ ਇੱਕ ਫਣੀ ਜੱਟ ਦੇ, ਬਰਬਰੀ ਵਾਲੇ ਬੈਗ ਵਿੱਚ ਰੌਂਦ ਹੁੰਦੇ ਨੇ।
ਬਾਬੀ ਬਰਬੈਰੀ ਵਾਲੇ।
ਅੱਛਾ, ਉਹ ਗਾਣਾ ਸੀ ਬਰਬਰ ਬੈਗ ਚ।
ਹੂੰ
ਵਾਹ ਜੀ ਵਾਹ, ਵਾਹ ਜੀ ਵਾਹ,
ਤਗੜਾ ਫੈਨ ਆ ਝੋਟਾ।
ਵਾਹ ਜੀ ਵਾਹ, ਵਾਹ ਜੀ ਵਾਹ, ਬੜਾ ਨਾਮ ਕਮਾਇਆ ਜੀ ਹੈ।
ਬੰਦੇ ਡੈਥ ਹੋਈ ਜਦੋਂ ਮੂਸੇ ਵਾਲੇ ਦੀ, ਰੋਇਆ ਬੰਦਾ ਭੈਣ ਚੋ, ਤਿੰਨ ਦਿਨ ਕੰਮ ਤੇ ਨਹੀਂ ਗਿਆ।
ਹਾਂਜੀ, ਓ ਵਾਹਿਗੁਰੂ ਵਾਹਿਗੁਰੂ,
ਹੂੰ ਆਹ ਸਵਾਦ ਆ ਗਿਆ ਬਈ ਖਾ ਕੇ ਯਾਰ ਹੈਂ।
ਵਧੀਆ ਲੱਗੇ। ਹੋਰ ਮੰਗਾਈਏ?
ਬਈ ਕਿਆ ਬਾਤ ਨਾ, ਧੰਨਵਾਦ ਬਹੁਤ ਬਹੁਤ।
ਬਸ ਵਾਹ ਜੀ ਵਾਹ, ਸਾਡੇ ਸੇ ਲਾਇਕ ਸੇਵਾ।
ਮੈਂ ਕਿਹਾ ਤੁਹਾਡੇ ਕੋਲ ਤਾਂ ਪਾਣੀ ਚਾਹ ਪਾਣੀ ਵੀ ਐ ਸੋਨੇ ਦੇ ਗਲਾਸਾਂ 'ਚ। ਯਾ ਓ ਗੋ ਗੋ ਓ ਯਾ ਗੋ
ਗੋਲ ਗੋਲ।
ਗੋਲਡ ਨਹੀਂ ਹੈ, ਪਿੱਤਲ ਆ ਬਾਈ, ਕਿਉਂ ਐਵੇਂ।
ਸੁਣਾ।
ਹਾਂ, ਉਹ ਸੋਹਣੇ ਲੱਗਦੇ ਆ ਨਾ, ਕੋਈ ਆਇਆ ਗਿਆ ਬਾਈ, ਸੋਹਣੇ ਲੱਗਦੇ ਆ ਨਾ।
ਮੈਂ ਕਿਹਾ ਇਹ ਸਾਡੇ ਉਧਰਲੇ ਦੁਆਬੇ ਵਾਲੀ ਸਾਈਡ ਵੀ ਕਿਸੇ ਕੋਲੇ ਨਹੀਂ ਇਦਾਂ ਦਾ ਮੈਂ ਚੀਜ਼ ਦੇਖੀ ਹੈ ਨਾ।
ਹਾਂ ਬਸ ਸ਼ੌਂਕ ਹੈ ਜੀ, ਗਾਹਕਾਂ ਵਾਸਤੇ ਲੈ ਕੇ ਆਈ ਦੀ ਵਧੀਆ ਵਧੀਆ ਚੀਜ਼ਾਂ ਹਨਾ, ਵੀ ਬੰਦੇ ਨੂੰ ਪੀ ਕੇ ਇੱਕ ਫੀਲ ਆਵੇ ਹਨਾ।
ਹੂੰ ਹੂੰ ਫੀਲ ਫੀਲ ਬਾਕੀ ਆਉਂਦੀ ਹੈ ਬਾਈ।
ਹਾਂ ਚਲੋ ਠੀਕ ਹੋ ਗਿਆ ਜੀ।
ਹੂੰ ਜੀ
ਟਿੰਕੂ ਬੇਟਾ, ਦੋ ਨਾ ਢੋਡੇ ਦੇ ਡੱਬੇ ਲਿਆ ਫੜ ਕੇ ਉਧਰ।
ਬਈ ਕੀ ਕਰਨਾ ਆ? ਬੰਦੇ ਤਾਂ ਮੈਨੂੰ ਖੱਚ ਲੱਗਦੇ।
ਉਹ ਨਹੀਂ ਕੰਜਰ ਦਿਆ, ਅੱਠ ਦਸ ਲੱਖ ਦਾ ਸਮਾਨ ਲਿਆ ਆ, ਤੈਨੂੰ ਖੱਚ ਲੱਗਦੇ ਆ। ਤੂੰ ਜਾ ਯਾਰ, ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਕਰਿਆ ਕਰ, ਜ਼ਿਆਦਾ ਸਿਆਣਾ ਨਾ ਬਣਿਆ ਕਰੋ।
ਠੀਕ ਹੈ ਜੀ।
ਹੋਰ ਬਾਈ ਠੀਕ ਠਾਕ ਹੋ?
ਮਾ ਮਾ ਮਾ
ਹੋਰ ਕੀ?
ਵਧੀਆ ਬਾਈ, ਵਧੀਆ, ਕਿਰਪਾ।
ਅੱਛਾ, ਫੇਰ ਕਵਰ ਕਰ ਲਿਆ।
ਉਹ ਬਾਈ ਮੈਂ ਦੱਸਿਆ ਤਾਂ ਹੈ ਜ਼ਰੂਰ ਜੀ, ਜ਼ਰੂਰੀ ਹੈ, ਜ਼ਰੂਰੀ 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 ਹੈ ਬਾਈ।
ਸੋਹਣਾ ਵੀ ਬਾਹਲਾ ਹੈ ਜੀ, ਢਕੇ ਹੀ ਚੰਗਾ, ਨਜ਼ਰ ਲੱਗ ਜਾਂਦੀ ਹੈ ਅੱਜ ਕੱਲ ਲੋਕਾਂ ਦੀ। ਆ ਤੇ ਤੁਸੀਂ ਵੀ ਉੱਥੇ ਹੀ ਰਹਿੰਦੇ ਹੋ ਕਿ ਇੱਥੇ ਹੀ?
ਹਾਂ, ਤੇ ਉੱਥੇ ਹੀ ਉੱਥੇ ਹੀ ਵੀਰੇ, ਉੱਥੇ ਜੀ, ਬਿਲਕੁਲ ਉੱਥੇ ਹੀ ਉੱਥੇ।
ਅੱਛਾ, ਪੀਆਰ ਹੋ ਗਏ। ਓਕੇ ਓਕੇ, ਚਲੋ ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਹੈ।
ਹਾਂਜੀ ਹਾਂਜੀ ਜੀ।
ਮਿਹਨਤਾਂ ਕਰਦੇ ਹੋ ਭਾਈ ਤੁਸੀਂ ਐ ਦਿਨ ਪਰ ਰਾਤ।
ਪਰਦੇਸ ਰਹਿ ਕੇ ਮਿਹਨਤਾਂ ਕਰਨੀਆਂ ਔਖੀ ਗੱਲ ਹੈ ਜੀ, ਬਹੁਤ ਔਖੀ ਗੱਲ ਹੈ।
ਹਾਂਜੀ, ਬਹੁਤ ਔਖਾ ਹੈ।
ਘਰ ਦੇ ਕੋਈ ਕਰੀਬੀ ਨਾਲ ਨਾ ਨਾ ਹੋਵੇ।
ਇੱਥੇ ਤਾਂ ਜੀ ਅਸੀਂ ਇੱਕ ਕਮਾਉਂਦੇ ਆ, ਸਾਰਾ ਟੱਬਰ ਖਾਂਦਾ।
ਜੀ ਬਿਲਕੁਲ, ਕਮਾਉਣਾ ਪੈਂਦਾ, ਬਿਲਕੁਲ ਬਿਲਕੁਲ ਜੀ।
ਉੱਥੇ ਸਾਰੇ ਟੱਬਰ ਨੂੰ ਸਾਰੇ ਨੂੰ ਕਮਾਉਣਾ ਪੈਂਦਾ ਨਾ ਹਨਾ, ਫਿਰ ਢਿੱਡ ਭਰਦਾ। ਬੜਾ ਔਖਾ ਪਰਦੇਸੀਆਂ ਦਾ, ਵੀਰਾਂ ਦਾ।
ਹੂੰ
ਚਲੋ ਜਿੱਥੇ ਦਾਤੇ ਦੀ ਮਰਜ਼ੀ ਹਨਾ, ਤੁਹਾਨੂੰ ਬਾਬਾ ਰਾਮਦਾਸ ਸਾਰਿਆਂ ਤੇ ਮਿਹਰ ਕਰੇ ਹਨਾ।
ਇਹ ਤਾਂ ਹੈ ਜੀ, ਇਹ ਤਾਂ ਜੀ ਬਿਲਕੁਲ। ਚਲੋ ਫਿਰ ਦਓ ਇਜਾਜ਼ਤ ਹੈ ਬਾਈ।
ਅਰੇ ਨਹੀਂ ਨਹੀਂ ਬਾਈ ਜੀ, ਨਹੀਂ ਬਾਈ ਜੀ, ਅਜੇ ਤਾਂ ਅਸੀਂ ਨਾ ਢੋਡੇ ਮੰਗਾਏ ਆ, ਢੋਡੇ ਡੱਬੇ ਲੈ ਕੇ ਜਾਇਓ, ਇੰਨੀ ਦੂਰੋਂ ਆਏ ਹੋ।
ਉਹ ਨਹੀਂ ਬਾਈ, ਜਾ ਉਹ ਇੰਨੀ ਖੇਚਲ ਕਰਨ ਦੀ ਕੀ ਲੋੜ ਸੀ ਬਾਈ।
ਨਹੀਂ, ਸਾਡੇ ਕੋਟਕਪੂਰੇ ਦਾ ਢੋਡਾ ਬੜਾ ਮਸ਼ਹੂਰ ਹੈ।
ਮੈਂ ਸੁਣਿਆ ਸੁਣਿਆ ਬਿਲਕੁਲ ਸੁਣਿਆ ਜੀ, ਬਹੁਤ ਸੁਣਿਆ ਨਾਮ।
ਨਹੀਂ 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 ਨਹੀਂ, ਬੈਠੋ ਬੈਠੋ। ਟਿੰਕੂ ਕਿੱਥੇ ਮਰ ਗਿਆ
ਚਲੋ ਰੱਖੋ ਬਾਈ, ਕੋਈ ਨਹੀਂ ਸਮਾਨ ਤੁਸੀਂ
ਯਾਰ? ਨਹੀਂ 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 ਨਹੀਂ, ਆ ਚਾਹ ਵੀ ਮੰਗਾਉਣੇ ਆ ਤੁਹਾਡਾ।
ਤੁਸੀਂ ਆਪਣਾ ਸਮਾਨ ਕਰੋ, ਆਪਣੀ ਨਿਗਾਹ ਹੇਠ ਹੈ।
ਚਾਹ ਨਹੀਂ ਨਹੀਂ, ਚਾਹ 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 ਪੀ ਕੇ ਜਾਇਓ, ਚਾਹ ਪੀ ਕੇ ਜਾਇਓ, ਐ ਨਹੀਂ ਹੋਣਾਗਾ।
ਉਹ ਬਸ ਬਾਈ,
ਤੇ ਆ ਟਿੰਕੂ ਸਮਾਨ ਆ ਥੱਲੇ ਰਖਾਇਆ।
ਉਹ ਨਹੀਂ ਨਹੀਂ ਵੀਰੇ, ਨਹੀਂ ਇਹ ਇਹ ਆਪਣਾ ਨਹੀਂਗਾ, ਇਹ ਤਾਂ ਆਪਾਂ ਗਾਂਹ ਦੇ ਕੇ ਆਉਣਾ।
ਕਿਉਂ?
ਤੁਹਾਡਾ ਸਮਾਨ ਮੈਂ ਦਿੰਦਾ, ਉਹ ਦਿੰਨਾ ਬਾਈ।
ਤੇ ਫਿਰ ਸਾਡਾ ਸਮਾਨ ਕਿਹੜਾ
ਹੀ ਨਹੀਂ ਆਪਣਾ ਹੀ ਹੀ ਆ ਨਹੀਂ ਹੀ ਯਾ ਗੜੀਆਂ ਯਾ ਆ ਬਾਈ, ਇਹ ਭੇਜਿਆ ਤੁਹਾਡੇ ਵਾਸਤੇ। ਤੁਹਾਡੇ ਵਾਲਾਂ 'ਚ ਸਿੱਕਰੀ ਆ ਨਾ, ਤੇ ਬੜੀ ਕੇਅਰ ਕਰਦਾ ਤੁਹਾਡੀ।
ਆ?
ਇਹ ਸ਼ੈਂਪੂ ਸਪੈਸ਼ਲ ਇੰਪੋਰਟਡ
ਅੱਛਾ, ਐਡਾ ਵੱਡਾ ਸ਼ੈਂਪੂ ਉਹਨੇ ਮੇਰੇ ਵਾਸਤੇ ਭੇਜਿਆ?
ਜੀ ਜੀ ਬਿਲਕੁਲ ਬਿਲਕੁਲ ਤੁਹਾਡੇ ਵਾਸਤੇ ਭੇਜਿਆ ਬਾਈ, ਬਿਲਕੁਲ ਤੁਹਾਡੇ ਵਾਸਤੇ ਭੇਜਿਆ। ਤੇ ਇੱਕ
ਤੁਸੀਂ ਇਹ ਜਲੰਧਰੋਂ ਸਪੈਸ਼ਲ ਆਹ ਸਮਾਨ ਦੇਣ ਆਏ ਹੋ?
ਬਿਲਕੁਲ ਜੀ, ਉਹਦੇ ਫਰਮਾਨ ਤੇ ਉਹਨੇ ਸਪੈਸ਼ਲ ਮੈਨੂੰ ਸਵੇਰੇ ਛੇ ਵਜੇ ਉੱਠ ਕੇ ਫੋਨ ਲਾਇਆ ਵੀ ਤੂੰ ਜਾਈਂ।
ਅੱਛਾ, ਬਹੁਤ ਵਧੀਆ ਗੱਲ ਹੈ। ਵਾਹ।
ਇੱਕ ਆਹ ਤੇਲ ਵੀ ਤੁਹਾਡੇ ਵਾਸਤੇ, ਜਦੋਂ ਸਿੱਕਰੀ ਸੁੱਕਰੀ ਨਹਾ ਕੇ ਧੋ ਕੇ ਬਾਹਰ ਆਏ ਨਾ, ਤੇ ਇਹ ਜ਼ਰੂਰ ਲਾਉਣਾ, ਲਾਜ਼ਮੀ ਲਾਉਣਾ ਇਹ
ਤੇ ਜਿਹੜੇ ਮੇਰੇ ਵਾਲ ਐ ਇਹ ਸਿੱਕਰੀ ਨਾਲ ਭੁਰ ਰਹੇ ਐ, ਇਹ ਡਿੱਗ ਰਹੇ ਐ।
ਵਾਲ। ਬਾਈ ਗੁੱਸਾ ਕਿਉਂ ਕਰਦੇ ਹੋ? ਅਸੀਂ ਤਾਂ ਸਾਨੂੰ ਤਾਂ ਮੂਹਰੋਂ ਸੁਨੇਹਾ ਲਾਇਆ ਗਿਆ ਹੀ ਤਾਂ।
ਲਾਨਤ,
ਤੇ ਆ ਹੋਰ ਵੀ ਆ ਬਾਈ, ਐਡਾ ਕੋਈ ਚੱਕਰ ਨਹੀਂ, ਹੋਰ ਵੀ ਆ ਚੀਜ਼ਾਂ।
ਲਾਨਤ।
ਆ ਬਾਈ ਕਹਿੰਦਾ ਜਦੋਂ ਬੋਲਦੇ ਆ, ਹੱਸਦੇ ਆ, ਮੁਸ਼ਕ ਮਾਰਦਾ ਮੂੰਹ ਚੋਂ,
ਅੱਛਾ, ਮੇਰੇ ਦੰਦਾਂ ਚੋਂ ਮੁਸ਼ਕ ਮਾਰਦਾ,
ਮੂੰਹ ਚੋਂ ਜੀ। ਅਰੇ ਯਾਰ ਉਹ ਬਦਤਮੀਜ਼ ਕਿਉਂ ਬਾਈ ਜੀ?
ਇਹ ਮੇਰੇ ਦੰਦਾਂ ਚੋਂ ਮੁਸ਼ਕ ਮਾਰਦਾ ਹਨਾ ਆਉਂਦਾ।
ਉਹ ਬਾਈ ਬਿਲਕੁਲ ਬਿਲਕੁਲ ਬਾਈ ਸਹੀ ਕਿਹਾ। ਉਹਦੇ ਨਾਲ ਆ ਵੀ ਭੇਜਿਆ, ਇਹ ਵੀ ਮੇਰੇ ਵੀਰ,
ਇਹ ਅਸੀਂ ਛੇ ਮਹੀਨੇ ਚਲਾਉਣੀ ਹੈ ਕਿ ਸਾਲ ਚਲਾਉਣੀ ਹੈ?
ਇਹ ਤੁਹਾਡੀ ਇੱਛਾ ਜੀ, ਇਹ ਤੁਹਾਡੀ ਨਹੀਂ, ਸਿਰਫ ਤੁਹਾਡੇ ਵਾਸਤੇ।
ਨਹੀਂ, ਮਤਲਬ ਇਹ ਸਾਰੇ ਟੱਬਰ ਵਾਸਤੇ ਭੇਜੀ ਹੈ।
ਪਿਆਰ ਤੁਹਾਨੂੰ ਕਰਦਾ ਜੀ, ਪਿਆਰ ਤੁਹਾਨੂੰ ਕਰਦਾ ਜੀ।
ਆ ਫਿਰ ਤਾਂ ਤਿੰਨ ਚਾਰ ਸਾਲ ਚੱਲੂਗੀ।
ਭਰਾ ਦੇ ਕਹਿੰਦਾ ਮੱਛਰ ਨਾ ਲੜਨ, ਇਹ ਵੀ ਭੇਜਿਆ।
ਇਹ ਮੈਂ ਲਾਵਾਂ ਐ ਕਰਕੇ ਹਨਾ ਸਾਰੇ ਪਿੰਡੇ ਤੇ।
ਇੱਛਾ ਤੁਹਾਡੀ ਜੀ, ਇੱਛਾ
ਲਾਨਤ, ਲੱਖ ਦੀ ਲਾਨਤ
ਇੱਛਾ ਇੱਛਾ ਤੁਹਾਡੀ ਜੀ, ਇੱਛਾ ਹੈ।
ਭੇਜਣ ਵਾਲੇ ਤੇ ਵੀ ਤੇ ਦੇਣ ਵਾਲੇ ਭਾਈ ਸਾਹਿਬ ਤੇ ਵੀ।
ਮੇਰਾ ਕੀ ਕਸੂਰ ਹੈ ਜੀ, ਮੈਂ ਇੰਨਾ ਰਾਹ ਟੱਪ ਕੇ
ਨਹੀਂ ਨਹੀਂ, ਤੁਹਾਡਾ ਤਾਂ ਕਸੂਰ ਨਹੀਂ। ਹਾਂ, ਤੁਸੀਂ ਆਏ ਜਲੰਧਰੋਂ ਚੱਲ ਕੇ ਇੰਨਾ ਸਮਾਨ ਦੇਣ।
ਜੀ। ਬਿਲਕੁਲ ਬਿਲਕੁਲ ਜੀ।
ਦੇਖ ਬਈ ਟਿੰਕੂ, ਵੇਖ ਕਿੱਡਾ ਮਹਿੰਗਾ ਸਮਾਨ ਭੇਜਿਆ ਮੇਰੇ ਭਰਾ ਨੇ।
ਹਾਲ
ਆਏ ਹਾਏ ਹਾਏ ਆਏ ਹਾਏ, ਡਰਮੀ ਆਮਲਾ ਕੂਲ ਕੂਲ।
ਪਾਊਡਰ ਜੀ, ਪਾਊਡਰ
ਆ ਆ ਵੇਖ ਡੱਬਾ ਵੇਖ ਭੇਜਿਆ ਮੇਰੇ ਭਰਾ ਨੇ।
ਜੀ।
ਵਾਹ ਵਾਹ,
ਰੰਗ ਕਾਲਾ, ਰੰਗ ਕਾਲਾ ਨਾ ਤੁਹਾਡਾ ਰੰਗ,
ਔਰ ਰੁਕ ਜਾ, ਅਜੇ ਆ ਤਾਂ ਦੇਖ ਲੈਂਦੇ।
ਉਹ ਕੀ ਦੇਖਣਾ, ਰੰਗ ਕਾਲਾ ਤੁਹਾਡਾ।
ਅੱਛਾ,
ਤੇ ਇਹ ਵੀ ਸਪੈਸ਼ਲ
ਕਰੀਮ ਭੇਜੀ ਹੈ ਮੇਰੇ ਭਰਾ ਨੇ, ਰੰਗ ਕਾਲਾ।
ਕਰੀਮ ਫੇਰ ਲਾਉਣੀ ਆ, ਪਹਿਲਾਂ ਨਹਾਉਣਾ ਸਾਬਣ ਨਾਲ,
ਅੱਛਾ, ਇਹ ਸਾਬਣ ਕਿਉਂ ਭੇਜਿਆ?
ਉਹਦਾ ਮੁਸ਼ਕ ਮੁਸ਼ਕ ਮਾਰਦਾ ਨਾ ਤੁਹਾਡੇ ਚੋਂ, ਨਹਾਉਂਦਾ ਹੀ ਨਹੀਂ ਉਹ ਕਹਿੰਦਾ।
ਅੱਛਾ, ਮੈਂ ਮਤਲਬ ਨਹਾਉਂਦਾ ਨਹੀਂ ਦੋ ਦੋ ਮਹੀਨੇ ਤੇ ਉਹਨੇ ਸਾਬਣ ਏਡੀ ਵੱਡੀ ਟਿੱਕੀ।
ਸਪੈ ਸਪੈਸ਼ਲ ਸਾਢੇ ਪੰਜ ਡਾਲਰਾਂ ਦੀ, ਸਾਢੇ ਪੰਜ ਡਾਲਰ ਜੀ।
ਵਾਹ,
ਮਿਹਨਤਾਂ ਕਰਕੇ ਮਿਹਨਤਾਂ ਕਰਕੇ ਇਸ ਇਹਨਾਂ ਚੀਜ਼ਾਂ ਲਈ ਕਮਾਉ।
ਲਾਨਤ। ਹਾਂ, ਉੱਪਰ ਲਿਖਿਆ ਵੀ ਹੈ ਸਾਢੇ ਪੰਜ ਡਾਲਰ ਆ, ਦੇਖੋ, ਲੱਖ ਦੀ ਲਾਨਤ। ਹੋਰ ਹੋਰ ਭਾਈ ਸਾਹਿਬ, ਹੋਰ ਕੀ ਭੇਜਿਆ?
ਭਾਬੀ ਜੀ ਵਾਸਤੇ ਰਬੜ ਬੈਂਡ
ਇਹ ਮੇਰੀ ਘਰ ਵਾਲੀ ਵਾਸਤੇ ਭੇਜਿਆ ਤੁਸੀਂ?
ਉਹਨਾਂ ਨੇ ਭੇਜਿਆ।
ਇਹ ਇਹਨੂੰ ਲਾ ਕੇ ਬਾਜ਼ਾਰਾਂ 'ਚ ਨੱਚਿਆ ਕਰੇਗੀ ਐ ਕਰਕੇ।
ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਨਿੱਜੀ ਮਾਮਲਾ ਤੁਹਾਡਾ।
ਆ ਸ਼ਰਮ ਕਰੋ, ਸ਼ਰਮ ਕਰੋ, ਰੱਬ ਤੋਂ ਡਰੋ, ਰੱਬ ਤੋਂ। ਥੋੜਾ ਜਿਹਾ ਤਾਂ ਸ਼ਰਮ ਹਿਆ ਤੇ ਹੱਥ ਮਾਰਨਾ ਸੀ। ਵੇਖ ਲਾ ਕਿਤੇ ਝੋਲਾ ਵੀ ਤੇ ਥੱਲੋਂ ਕੋਈ ਤੇ ਸਮਾਨ ਨਾ ਪਾੜ ਗਿਆ ਤੁਹਾਡਾ।
ਨਹੀਂ ਨਹੀਂ,
ਬਰਬਰੀ ਦਾ ਬੈਗ ਵੇਖ ਰੱਖਿਆ ਚਗਲਾਂ ਨੇ ਭਾਈਆਂ, ਵੇਖੋ ਐ ਪੋਟੜਾ ਬਰੂਸਲੀ ਦਾ ਮੁੰਡਾ।
ਮੈਂ ਕਿਹਾ ਬਿਲਕੁਲ ਸਹੀ ਆ। ਤੁਹਾਡੇ ਤੁਹਾਡੇ ਵੀਰ ਦਾ ਹੀ ਫੋਨ ਆ ਰਿਹਾ ਜੀ। ਚਲੋ ਠੀਕ ਹੈ ਜੀ, ਮੈਂ ਕਰਦਾ ਗੱਲ ਉਹਨਾਂ। ਠੀਕ ਹੈ, ਮਿਲਦੇ ਆ ਜੀ। ਤੇ ਆ ਲੈ ਜੀ ਗਏ ਸੀ,
ਨਹੀਂ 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 ਭਾਈ ਸਾਹਿਬ, ਇਹ ਨਹੀਂ ਤੁਹਾਡੇ ਵਾਸਤੇ ਵੀ, ਇਹ ਤਾਂ ਕਿਸੇ ਨੂੰ ਦੇਣਾ ਹੈ ਨਾ, ਤੁਹਾਡੇ ਵਾਸਤੇ ਅਸੀਂ ਸਪੈਸ਼ਲ ਮੰਗਾਇਆ। ਆ ਲਓ ਜੀ, ਆ ਸਪੈਸ਼ਲ ਮਠਿਆਈ ਮੰਗਾਈ ਹੈ, ਇਹ ਵੀ ਤੁਹਾਡੇ ਵਾਲਿਆਂ ਦੀ ਹੈ। ਲਾਨਤ, ਲੱਖ ਦੀ ਲਾਨਤ।
ਸਾਡਾ ਕੀ ਕਸੂਰ ਹੈ ਜੀ?
ਆ ਚਲੋ ਯਾਰ, ਦਫਾ ਹੋ ਜਾਓ ਇੱਥੋਂ, ਡੰਡੀ ਪਾਉ ਸਾਲੇ।
ਨਹੀਂ ਅਗਲਾ ਪਿਆ
ਆ ਚੱਕ ਲਓ ਉਹਦਾ ਸਮਾਨ ਜਾ ਵੀ। ਕੱਟ।
ਚਿੰਗ ਪਾਂਗ ਲੈਂਗੀਆਂ ਯਾ।